ਕੀ ਲੱਗ ਗਿਆ ਬੰਦੇ ਇਹ ਆਜਾ ਤਾਂ ਯਾਰ ਮਦਾਨ ਦੇ ਪਖੇ ਟਟੀਆਂ ਪਹਿਲਾਂ ਹੀ ਲੱਗ ਗਿਆ ਮੈਂ ਵੇਖਿਆ ਮਦਾਨ ਤੇ ਪਖੰਦੋ ਪਿਓ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਜੀ ਮਾਨ ਦੇ ਅੱਗੇ ਤੇ ਆਓ ਮਾਨ ਸਾਹਿਬ ਦੇ ਅੱਗੇ ਤੇ ਆਓ ਤੁਹਾਨੂੰ ਪਹਿਲਾਂ ਹੀ ਯਾਦ ਮੈਂ ਤਾਂ ਹਦਾਨ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟਿਕਲ ਟਟੀਆਂ ਨੇ ਇਹ ਟਟੀਆਂ ਦਾ ਦੋ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਤੁਹਾਨੂੰ ਲੱਗਦਾ ਪੋਲਿਟਿਕਲ ਟਟੀਆਂ ਜੱਦੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਚ ਤਾਂ ਖਿਆਲ ਰੱਖਦੇ ਆ ਮੈਨੂੰ ਲੱਗਦਾ ਕਿ ਆਵਾਜ਼ ਸੀ ਮਤਲਬ ਤੱਟੀਆਂ ਜਿਹੜੀਆਂ ਥੱਲਿਓਂ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਕੋਤਿਆਦ ਕਰਾਉਂਦੇ ਸੀ ਮਤਲਬ ਕੰਮ ਨਿਬੜ ਗਿਆ ਕਲੀਦਲ ਦਾ ਵੀ ਤੇ ਕਿਹਾ ਯਾਰ ਤੱਟੀਆਂ ਲੱਗੀਆਂ ਥੋੜੀਆਂ ਕੀ ਆ ਅੱਪੇ ਕਿਹਾ ਮੈਂ ਤਾਂ ਸਿਰੇ ਦੇਖਣ ਆਇਆ ਯੋ ਆਪੇ ਗਈ ਜਾਂਦੇ ਤੇ ਅੱਜ ਬੁਜੀਠਿਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਯਾ ਚੈਨਲ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਗਈ ਜਾਂਦੇ ਸਭ ਵੀ ਜਿਹੜੀ ਬਿਮਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣ ਕੇ ਤੇ ਉਹ ਆਈ ਸੱਟ ਜਿਹੜਾ ਵੱਜਿਆ ਹੋਵੇ ਜੀ ਸਾਨੂੰ ਕੋਈ ਦੀ ਜੀ ਪਰਵਾਜ਼ ਬਚਾਉ ਜੱਟ ਦਾ ਹੀ ਉਹ ਕੰਮ ਵਿੱਛੇ ਹੋ ਗਿਆ ਅਜੇ ਤੱਕ ਮੇਰਾ ਖਿਆਲ ਰਹਿੰਦੇ ਹੋ ਨਾ ਅੱਧਾ ਪੰਜਾਬ ਦੇ ਇੱਧਰ ਨਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ ਧੰਨਵਾਦ ਉਹ ਸਿਰ ਠੀਕ ਹਨ ਤੇ ਸਰ ਜਿਹੜੀ ਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ ਤੋਂ ਆਪਣੀ ਅੱਖੀਂ ਦੇਖਣ ਜਦਾਂ ਵੀ ਕੀ ਹਾਲਤ ਹੋ ਜੀ ਅਜੇ ਤਾਂ ਗਲਮੀ ਵੀ ਲਗਾਈ ਜਦੋਂ ਪਹਿਲਾਂ ਬਿਮਾਰ ਹੋ ਕੇ ਮੇਰੇ ਡੈਰੀਆ ਹੋ ਗਿਆ ਜੀ ਹਾਂ ਡੈਰੀਆ ਇਹ ਬਾਬੀ ਬੜੀ ਮੈਂ ਤਾਂ ਹਲਾ ਨਾ ਮੀਦਾ ਦੇ ਬੱਚਿਆਂ ਤੇ ਇਹ ਸਰ ਕਾਕੇ ਨੇ ਚਾਰ ਦਿਨਾਂ ਤੇ ਧੁੱਪ ਪਈ ਨਹੀਂ ਕੁੱਤੇ ਛਤਰੀ ਲਾਹੀ ਆ ਬਾਪੂ ਵਾਲੀ ਸਮਝਦੇ ਹਾਲ ਅਜੇ ਤੇ ਆਉਣਾ ਮਈ ਤੇ ਆਉਣੀ ਇਹਦੇ ਅਜੇ ਤੇ ਦਿਹਾੜੀ ਤੇ 15 15 20 20 ਮੀਟਿੰਗਾਂ ਅਸੀਂ ਕਰਦੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਜੀ ਕਿ ਕਿਤੇ ਬੁਮਾਦੀ ਤੂੰ ਦੱਸ ਹੁਣ ਪੈਰੀਆ ਜੀ ਇੰਗਲਿਸ਼ ਚ ਤਾਂ ਪਤਾ ਹੈ ਹੈ ਪੰਜਾਬੀ ਜੀ ਦੱਸੋ ਨਾ ਪੰਜਾਬੀ ਚ ਕੀ ਦਿੰਦੇ ਵੀ ਟਟਕਿਆ ਲੱਗ ਗਿਆ ਬੰਦੇ ਇਹ ਹਜੇ ਤਾਂ ਯਾਰ ਮਦਾਨ ਦੇ ਪੱਖੇ ਟਟਕਿਆ ਪਹਿਲਾਂ ਹੀ ਲੱਗ ਗਿਆ ਮੈਂ ਤਾਂ ਐਸਾ ਮਦਾਨ ਤੇ ਪੱਖਾਂ ਤੇ ਪਿਓ ਤੇ ਪੁੱਤੋ ਗਾੜੀ ਆਓ ਦੇਹੀ ਭਗਵੰਤ ਸਬਾਨ ਦੇ ਅੱਗੇ ਦਿਓ ਮਾਨ ਸਾਹਿਬ ਦੇ ਅੱਗੇ ਦਿਓ ਤੁਹਾਨੂੰ ਪਹਿਲਾਂ ਹੀ ਯਾਦ ਮੈਂ ਤਾਂ ਹਦਾਨ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਰਿਕ ਟਟਕਿਆ ਨੇ ਕਿ ਪੋਲਿਟੀਕਲ ਟਟਕਿਆ ਨੇ ਇਹ ਟਟਕੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟਕੀਆਂ ਲੱਗੀਆਂ ਉਹਨਾਂ ਨੂੰ। ਪਰ ਮੈਨੂੰ ਲੱਗਦਾ ਪੋਲਿਟਿਕਲ ਟਟਕੀਆਂ ਜਿਆਦਾ ਦੀਆਂ ਕਿਉਂਕਿ ਸਦਾ ਵਾਂ ਦੇ ਬੱਚੇ ਆ, ਕਾਕੇ ਆ, ਖਾਣ-ਪੀਣ ਦੇ ਤਾਂ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਆਵਾਜ਼ ਸੀ ਮਤਲਬ ਟਟਕੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲ ਬੱਚਿਆਂ ਕੋਲੋਂ ਕੱਲ ਪੁਸਤਿਹਾਰ ਕਰਾਉਂਦੇ ਸੀ। ਮਤਲਬ ਕੰਮ ਨਿਪੜ ਗਿਆ ਕਾਲੀ ਦਲ ਦਾ ਵੀ। ਭਾਜੀਪੀ ਦਾ ਜਿੱਦਾਂ ਪੰਜਾਬ 'ਚ ਹੋਦਿਆ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਟੰਗ ਦੇਣਾ। ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ। ਬਹੁਤ ਵਧੀਆ। ਸਾਹਿਬ ਉਹ ਪਹਿਲਾਂ 사ਦੀ ਧਿਆੜੀ ਦਾ ਉਹ ਤਾਪਮਾਨ ਚੈੱਕ ਕਰਦੇ। ਕੋਈ ਜਦ ਇੰਗਲਿਸ਼ ਦਾ ਬੋਦੀ ਬੋਲਿਆ ਕਦੋਂ। ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾ ਚੱਲਦੇ ਆ। ਕਿ ਅਸੀਂ 40 ਡਿਗਰੀ ਤੇ ਚੱਲਣਾ ਕਿ 32 ਤੇ ਚੱਲਣਾ ਕਿ 26 ਤੇ ਚੱਲਣਾ। ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ? ਸਭ ਦੇ ਇੱਕ ਦੀ ਗੱਲ। ਤਾਪਮਾਨ ਉਹ ਇੱਕ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ ਗਜ਼ਬੀ ਜਾਦੀ ਫੇਕਦੇ ਚਲੋ ਏਸੀ ਚਲਦੇ ਛੱਡੋ ਪੰਜਾਬ ਦਾ ਕੀ ਕਰਦੇ ਆ ਆ ਆ ਉਹਨਾਂ ਦੀ ਹਾਲਤ ਹੈ ਜਿਹੜੀ ਵਾਲਜ ਨੇ ਕੋਟ ਸਭ ਦੇ ਬਲੇ ਕੋਈ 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 ਸਰ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ 13 ਤੇ 13 ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਲਈ ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਘਰ ਨਹੀਂ ਪਊਗਾ ਇਹ ਸਭ ਲੋਕ ਵਿੱਚ ਐਮਐਲਏ ਮੰਤਰੀ ਕੈਂਡੀਡੇਟ ਅਵਾਦ ਦੇ ਇੱਕ ਕਦਰ ਸਾਡੇ ਲਈ ਤਾਮੰਦ 32 ਡਿਗਰੀ ਵੀ ਉਦਾਂ ਦਾ 40 ਵੀ ਉਦਾਂ ਦਾ 50 ਵੀ ਉਦਾਂ ਦਾ 20 ਵੀ ਉਦਾਂ ਦਾ ਜਿੱਦਾਂ ਦਾ ਤਾਮੰਦ ਹੋਊਗਾ ਸਾਰੇ ਕਲੈਕਸ਼ਨ ਅਸੀਂ ਸਾਲ ਚ ਲੜੀ 2-2 ਡਿਗਰੀ ਤੇ ਜਾਂਦੇ ਸੀ 17 ਤੇ ਚੱਲ ਜਾਂਦੇ ਸੀ ਡੋਰ ਤੋਂ ਡੋਰ ਕੰਮ ਸੰਭੇ ਕਿਦਾਂ ਹਾਂਜੀ ਵਰਟੋ ਹੋ ਰਹੀ ਹੈ ਤੇ ਤਬੀਅਤ ਠੀਕ ਹੈ ਠੀਕ ਆ ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗੀਆਂ ਅਸੀਂ ਥੋੜੀਆਂ ਜੀਆਂ ਆਪੇ ਕਿਹਾ ਮੈਂ ਤਾਂ ਸਿਰੇ ਦੇਖਣ ਆਇਆ ਆਪੇ ਕਹੀ ਜਾਂਦੇ ਤੇ ਅੱਜ ਬਜੀਠਿਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਯਾਰ ਚੈਨਲ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪਾਂ ਕਿਹਨਾਂ ਦਾ ਸੰਗਵੀਰ ਤੁਹਾਡੀ ਬਿਮਾਰ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਉਹ ਆਈ ਸੱਟ ਜਿਹੜਾ ਵੱਜਿਆ ਹੋਵੇ ਜੀ ਸਾਨੂੰ ਕੋਈ ਦੀ ਜੀ ਪਰਵਾਜ਼ ਬਚਾਉ ਜੱਟ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤਬੇ ਦਾ ਖਾ ਰਹਿੰਦੇ ਹੋਣਾ ਅੱਧਾ ਪੰਜਾਬ ਦੇ ਇੱਧਰ ਨਾਲ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜਾਏ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ ਧੰਨਵਾਦ ਸਾਹਿਬ ਉਹ ਸਿਰ ਠੀਕ ਕਰ ਦੇ ਸਾਹ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਦਾ ਵੀ ਕੀ ਹਾਲਤ ਹੋਦੀ ਹੈ ਉਹਨਾਂ ਆਪੇ ਗਿਆ ਯਾ ਟਟੀਆਂ ਲੱਗ ਗਿਆ ਅਸੀਂ ਥੋੜੀਆਂ ਕੀ ਆ ਆਪੇ ਗਿਆ ਮੈਂ ਤਾਂ ਸੇਰੇ ਦੇਖਣ ਗਿਆ ਉਹ ਆਪੇ ਕਹੀ ਜਾਂਦੇ ਤੇ ਅੱਜ ਮਜੀਠੀਆ ਸਾਹਿਬ ਜਾਣਗੇ ਜੀ ਮੈਂ ਮੈਂ ਤਾਂ ਤੁਹਾਡੇ ਯਾ ਚੈਨਲ ਤੋਂ ਦੇਖਿਆ ਤੁਸੀਂ ਲਾਉਂਦੇ ਹੋ ਆਪੇ ਕਹੀ ਜਾਂਦੇ ਸੁਖਬੀਰ ਥੋੜੀ ਬੁਬਾਦ ਹੋ ਕੇ ਉਹ ਮਜੀਠੀਆ ਸਾਹਿਬ ਜਾਣਗੇ ਤੇ ਉਹ ਆਈ ਸੱਟ ਜਿਹੜਾ ਬੱਝਿਆ ਹੋਵੇ ਜੀ ਸਾਨੂੰ ਕੋਈ ਦੀ ਜੀ ਪਰਵਾਜ਼ ਬਚਾਉ ਜੱਟ ਦਾ ਹੀ ਉਹ ਕੰਮ ਵਿੱਚੇ ਹੋ ਗਿਆ ਅਜੇ ਤਬੇ ਲਖਾ ਰਹਿੰਦੇ ਹੋ ਨਾ ਅੱਧਾ ਪੰਜਾਬ ਦਿੱਦਾ ਨਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ ਉਹ ਸਿਰ ਠੀਕ ਕਰ ਤੇ ਸਰ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਦਾ ਵੀ ਕੀ ਹਾਲਤ ਹੋ ਜੀ ਅਜੇ ਤਾਂ ਗਰਮੀ ਵੀ ਲਗਾਈ ਜਦ ਪਹਿਲਾਂ ਬਿਮਾਰ ਹੋ ਕੇ ਮੇਰੇ ਡੈਰੀਆ ਹੋ ਗਏ ਸੀ ਉਹਨੇ ਹਾਂ ਡੈਰੀਆ ਹੋ ਗਿਆ ਤੇ ਬਿਮਾਰੀ ਬੜੀ ਮੈਂ ਸਭ ਹਵਾ ਨੇ ਮੀਦਾ ਤੇ ਬੱਚਿਆਂ ਤੇ ਇਹ ਸਰ ਕਾਕੇ ਨੇ